ਸੰਗਰੂਰ ਲੋਕ ਸਭਾ ਸੀਟ ਤੋਂ ਉਮੀਦਵਾਰ ਅਤੇ ਕੈਬਨਿਟ ਮੰਤਰੀ ਮੀਤ ਹੇਅਰ ਤੇ ਸੀਐਮ ਭਗਵੰਤ ਮਾਨ ਦੇ ਸਤਿਕਾਰਯੋਗ ਮਾਤਾ ਜੀ ਨੇ ਇਤਿਹਾਸਿਕ ਸ਼ਹਿਰ Malerkotla ਦੇ ਵਿੱਚ ਮੁਸਲਮਾਨ ਭਾਈਚਾਰੇ ਦੇ ਨਾਲ ਈਦ ਮਨਾਈ। ਇਸ ਮੌਕੇ ਸਮੂਹ ਭਾਈਚਾਰੇ ਨੂੰ ਈਦ ਦੀਆਂ ਮੁਬਾਰਕਾਂ ਵੀ ਦਿੱਤੀਆਂ ਗਈਆਂ।
ਈਦ ਦੀ ਮੁਬਾਰਕਬਾਦ, ਵਧਾਈ ਦਿੰਦਾ ਰਿਹਾ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਬੜਾ ਮਾਣ ਹੈ ਕਿ ਅੱਜ ਮੈਂ Malerkotla ਦੀ ਧਰਤੀ ਤੇ ਖੜ ਕੇ ਤੁਹਾਨੂੰ ਹਜ਼ਾਰਾਂ ਲੱਖਾਂ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇ ਰਿਹਾ, ਤੁਹਾਨੂੰ ਵੀ ਤੇ ਪੂਰੀ ਦੁਨੀਆ 'ਚ ਵਸਦੇ ਮੁਸਲਮਾਨ ਭਾਈਚਾਰੇ ਨੂੰ ਅੱਜ ਦੇ ਦਿਨ ਦੀ ਬਹੁਤ ਵਧਾਈ, ਬਹੁਤ ਮੁਬਾਰਕਬਾਦ ਹੋਵੇ, ਕਿਉਂਕਿ ਇਸ ਦਿਨ ਦੀ ਬੜੀ ਅਹਿਮੀਅਤ ਹੈ। ਮਿੱਠੀ ਈਦ ਇਹਨੂੰ ਕਿਹਾ ਜਾਂਦਾ ਹੈ ਤੇ ਬੜੀ ਬੇਸਬਰੀ ਨਾਲ ਪੂਰੀ ਦੁਨੀਆ 'ਚ ਜਿਹੜਾ ਭਾਈਚਾਰਾ ਇਸ ਦਿਨ ਦੀ ਜਿਹੜੀ ਉਡੀਕ ਕਰਦਾ, ਕਿਉਂਕਿ ਤੀਹ ਰੋਜ਼ੇ ਜਿਹੜਾ ਬਹੁਤ ਲੰਬਾ ਟਾਈਮ ਹੈ ਰੱਖਣ ਤੋਂ ਬਾਅਦ ਇਹ ਦਿਨ ਆਉਂਦਾ ਤੇ ਉਹਨਾਂ ਦਿਨਾਂ ਦੇ ਵਿੱਚ ਬੜੀ ਇੰਪੋਰਟੈਂਸ ਹੈ। ਸਾਨੂੰ ਜਿਹੜਾ ਗਰੀਬ ਹੈ, ਜਿਹੜਾ ਭੁੱਖਾ ਹੈ, ਉਹਦੀ ਭੁੱਖ ਦਾ ਅਹਿਸਾਸ ਹੁੰਦਾ। ਇਸੇ ਕਰਕੇ ਇਸ ਤਿਉਹਾਰ ਨੂੰ ਕਿਹਾ ਜਾਂਦਾ ਹੈ ਕਿ ਬੇਸਹਾਰਾਂ ਦਾ, ਕਮਜ਼ੋਰਾਂ ਦੀ ਮਦਦ ਕਰਨ ਦੇ ਜਿਹੜਾ ਇਹ ਤਿਉਹਾਰ ਜਿਹੜਾ ਉਹ ਪ੍ਰਤੀਕ ਹੈ। ਤੇ ਪਿਛਲੇ ਦਿਨੀ ਮੈਂ Malerkotla ਦੀ ਧਰਤੀ ਤੇ ਐਮਐਲਏ ਸਾਹਿਬ ਨੇ ਮੈਨੂੰ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਬੁਲਾਇਆ ਤੇ ਮੈਨੂੰ ਭਰਾਵੋ ਬੜੀ ਖੁਸ਼ੀ ਹੈ ਕਿ ਸਾਡੇ ਗੁਰੂਆਂ ਪੀਰਾਂ ਤੋਂ ਚੱਲਿਆ ਹੋਇਆ, ਕਿਉਂਕਿ ਇਹ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਪੰਜਾਬ, ਉਹ ਜਿਹੜੀ ਸਾਂਝੀ ਵਾਰਤਾ ਦਾ ਜਿਹੜਾ ਅੱਜ ਵੀ ਇੱਥੇ ਦੇਖਣ ਨੂੰ ਮਿਲਦਾ। ਮੈਂ ਉਸ ਦਿਨ ਆਇਆ ਤਾਂ ਉੱਥੇ ਪੰਡਿਤ ਜੀ ਵੀ ਪਹੁੰਚੇ ਹੋਏ ਸੀ, ਈਸਾਈ ਵੀ ਪਹੁੰਚੇ ਹੋਏ ਸੀ, ਗ੍ਰੰਥੀ ਸਿੰਘ ਵੀ ਪਹੁੰਚੇ ਹੋਏ ਸੀ, ਦਲਿਤ ਭਾਈਚਾਰੇ ਦੇ ਲੋਕ ਵੀ ਪਹੁੰਚੇ ਹੋਏ ਸੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਜਿੱਦਾਂ ਦਾ ਸੁਪਨਾ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਸਾਡੇ ਆਜ਼ਾਦੀ ਘੁਲਾਟੀਆਂ ਨੇ ਦੇਖਿਆ ਸੀ, ਉਦਾਂ ਦਾ Malerkotla ਅੱਜ ਵੀ ਸਾਡੇ ਪੰਜਾਬ ਦੇ ਵਿੱਚ ਵਸ ਰਿਹਾ ਹੈ। ਕਿਉਂਕਿ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਜਿੱਥੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਜਿੱਥੇ ਰਾਜਗੁਰੂ ਨੇ ਕੁਰਬਾਨੀ ਦਿੱਤੀ, ਜਿੱਥੇ ਲਾਲ ਲਾਜਪਤ ਰਾਏ ਰਾਜ ਰਾਏ ਨੇ ਕੁਰਬਾਨੀ ਦਿੱਤੀ, ਉੱਥੇ ਇਸ਼ਫਾਕ ਉੱਲਾ ਨੇ ਵੀ ਕੁਰਬਾਨੀ ਦਿੱਤੀ।
Bureau report, Ludhiana live.